ਸ਼ਹੀਦਾਂ ਦੀ ਧਰਤੀ ਸ਼੍ਰੀ ਫ਼ਤਿਹਗੜ੍ਹ ਸਾਹਿਬ ਹਲਕਾ ਕਿਸੇ ਵੀ ਦਲ ਦੇ ਲਈ ਫਿਲਹਾਲ ਰੁਖ ਸਹੀ ਨਹੀਂ ਹੈ, ਪਰ ਜੇ ਗੱਲ ਕਰੀਏ ਕਾਂਗਰਸ ਵੱਲੋਂ ਡਾਕਟਰ ਅਮਰ ਸਿੰਘ, ਇਹਨਾਂ ਨੂੰ ਉਤਾਰਿਆ ਗਿਆ। ਮੌਜੂਦਾ ਐਮਪੀ ਵੀ ਨੇ ਅਤੇ ਖੇਤਰ ਦੇ ਵਿੱਚ ਗ੍ਰਾਂਟ ਦਾ ਸਹੀ ਇਸਤੇਮਾਲ ਵੀ ਕਰ ਚੁੱਕੇ ਨੇ। ਲੋਕਾਂ ਦੇ ਵਿੱਚ ਸਾਫ਼ ਸੁਥਰੀ ਇਮੇਜ ਕਰਕੇ ਜਾਣੇ ਜਾਂਦੇ ਨੇ। ਆਮ ਆਦਮੀ ਪਾਰਟੀ ਨੇ ਗੁਰਪ੍ਰੀਤ ਸਿੰਘ ਜੀਪੀ ਨੂੰ ਲੈ ਕੇ ਆਂਦਾ ਹੈ। ਸੀਐਮ ਮਾਨ ਦਾ ਨਾਮ ਇੱਥੇ ਕੰਮ ਕਰਦਾ ਹੈ। 9 ਵਿਧਾਨ ਸਭਾ ਹਲਕਿਆਂ 'ਚ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਨੇ। ਮੁਫਤ ਬਿਜਲੀ, ਪਿੰਡਾਂ 'ਚ ਨਹਿਰੀ ਪਾਣੀ, ਖੇਤਾਂ ਨੂੰ ਟਾਈਮ ਨਾਲ ਬਿਜਲੀ, ਇਹਦਾ ਫਾਇਦਾ ਹੋ ਸਕਦਾ ਹੈ। ਬਾਕੀ ਕਾਂਗਰਸ ਤੋਂ ਗੁਰਪ੍ਰੀਤ ਸਿੰਘ ਜੀਪੀ ਦਾ ਆਉਣਾ ਇਹ ਉਹਨਾਂ ਦੇ ਲਈ ਰਸਤਾ ਮੁਸ਼ਕਿਲ ਵੀ ਕਰ ਸਕਦਾ ਹੈ। ਬੀਜੇਪੀ ਨੇ ਆਪਣਾ ਭਰੋਸਾ ਜਤਾਇਆ ਹੈ ਗੇਜਾ ਰਾਮ ਵਾਲਮੀਕੀ ਦੇ ਉੱਪਰ। ਹਾਲਾਂਕਿ ਉਹਨਾਂ ਨੂੰ ਰਾਜਨੀਤੀ ਦਾ ਬਹੁਤਾ ਤਜਰਬਾ ਨਹੀਂ ਹੈ ਤੇ ਪਿੰਡਾਂ ਦੇ ਵਿੱਚ ਬੀਜੇਪੀ ਦਾ ਵਿਰੋਧ ਵੀ ਹੈ ਤੇ ਵੱਡੀ ਗੱਲ ਅਕਾਲੀ ਦਲ ਨਾਲ ਨਹੀਂ ਹੈ। ਬਾਕੀ ਉਹਨਾਂ ਦਾ ਐਸਸੀ ਬਰਾਦਰੀ ਦੇ ਵਿੱਚ ਵੱਡਾ ਨਾਮ ਹੈ, ਸਾਫ਼ ਛਵੀ ਹੈ ਉਹਨਾਂ ਦੀ, ਇਮੇਜ ਹੈ ਉਹਨਾਂ ਦੀ, ਇਸ ਕਰਕੇ ਕਾਫੀ ਨਾਮ ਵੀ ਹੈ। ਰਾਮ ਮੰਦਿਰ ਦੇ ਚਲਦਿਆਂ ਹਿੰਦੂ ਵੋਟ ਬੈਂਕ ਉਹਨਾਂ ਦੇ ਹੱਕ 'ਚ ਭੁਗਤ ਸਕਦਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਬਿਕਰਮਜੀਤ ਸਿੰਘ ਖਾਲਸਾ ਨੂੰ ਲੈ ਕੇ ਆਂਦਾ ਹੈ ਔਰ ਪਹਿਲੀ ਵਾਰ ਅਕਾਲੀ ਬੀਜੇਪੀ ਆਮੋ ਸਾਹਮਣੇ ਨੇ। ਸਿਰ ਤੇ ਵੱਡੇ ਬਾਦਲ ਜੀ ਦਾ ਹੱਥ ਵੀ ਨਹੀਂ ਹੈ। ਲੰਬੇ ਵਕਤ ਤੋਂ ਸੱਤਾ ਤੋਂ ਦੂਰ ਰਹਿਣ ਕਰਕੇ ਪਾਰਟੀ ਦਾ ਕਿਤੇ ਵੀ ਵਿਰੋਧ ਨਹੀਂ ਹੈ। ਬਾਦਲ ਸਰਕਾਰ ਦਾ ਕੰਮ ਯਾਦ ਕਰਵਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਹੋ ਸਕਦਾ ਹੈ ਕਿ ਪੰਥਕ ਵੋਟ ਬੈਂਕ ਇਹਨਾਂ ਦੇ ਹਿੱਸੇ 'ਚ ਹੀ ਭੁਗਤੇ।